ਪ੍ਰਾਈਮ ਟੁਡੇ ਦੀਆਂ ਖਬਰਾਂ ਵਿੱਚ ਤੁਹਾਡਾ ਸਵਾਗਤ। ਸ਼੍ਰੋਮਣੀ ਅਕਾਲੀਦਲ ਦੀਆਂ ਲੋਕ ਭਲਾਈ ਨੀਤੀਆਂ ਤੇ ਪੰਜਾਬ ਦੇ ਹੱਕਾਂ ਤੇ ਪਹਿਰਾ ਦੇਣ ਵਾਲੀ ਪਾਰਟੀ ਨਾਲ ਵੱਡੀ ਗਿਣਤੀ ਵਿੱਚ ਲੋਕ ਜੁੜ ਰਹੇ ਹਨ, ਜਿਸ ਤਹਿਤ ਅੱਜ ਪਾਰਟੀ ਦਫ਼ਤਰ ਅਮਲੋਹ ਵਿਖੇ ਵੱਖ-ਵੱਖ ਜਥੇਬੰਦੀਆਂ ਛੱਡ ਵੱਡੀ ਗਿਣਤੀ ਵਿੱਚ ਨੌਜਵਾਨ ਐਸਓਆਈ ਦੇ ਜ਼ੋਨਲ ਪ੍ਰਧਾਨ ਗੁਰਕੀਰਤ ਸਿੰਘ ਪਨਾਗ ਦੀ ਪ੍ਰੇਰਨਾ ਸਦਕਾ ਐਸਓਆਈ ਵਿੱਚ ਸ਼ਾਮਲ ਹੋਏ ਹਨ। ਇਸ ਗੱਲ ਦਾ ਪ੍ਰਗਟਾਵਾ ਸ਼੍ਰੋਮਣੀ ਅਕਾਲੀਦਲ ਦੇ ਜਨਰਲ ਸਕੱਤਰ ਤੇ ਹਲਕਾ ਅਮਲੋਹ ਦੇ ਮੁੱਖ ਸੇਵਾਦਾਰ ਗੁਰਪ੍ਰੀਤ ਸਿੰਘ ਰਾਜੂ ਖੰਨਾ ਨੇ ਨੌਜਵਾਨਾਂ ਨੂੰ ਐਸਓਆਈ ਵਿੱਚ ਸ਼ਾਮਲ ਕਰਨ ਸਮੇਂ ਪ੍ਰਾਈਮ ਟੁਡੇ ਨਾਲ ਗੱਲਬਾਤ ਕਰਦਿਆਂ ਕੀਤਾ। ਉਹਨਾਂ ਕਿਹਾ ਕਿ ਐਸਓਆਈ ਹੀ ਇੱਕੋ ਇੱਕ ਅਜਿਹੀ ਜਥੇਬੰਦੀ ਹੈ ਜਿਸ ਵਿੱਚ ਸ਼ਾਮਲ ਹੋ ਕੇ ਹਰ ਨੌਜਵਾਨ ਮਾਣ ਮਹਿਸੂਸ ਕਰਦਾ ਹੈ। ਇਸ ਦੌਰਾਨ ਉਹਨਾਂ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਪਾਰਟੀ ਦੇ ਉਮੀਦਵਾਰ ਬਿਕਰਮਜੀਤ ਸਿੰਘ ਖਾਲਸਾ ਲਈ ਅਮਲੋਹ ਸ਼ਹਿਰ ਅੰਦਰ ਪੈਦਲ ਵੋਟਰਾਂ ਨੂੰ ਬਿਕਰਮਜੀਤ ਸਿੰਘ ਖਾਲਸਾ ਨੂੰ ਵੋਟਾਂ ਦੇਣ ਲਈ ਪ੍ਰੇਰਿਆ। ਇਸ ਮੌਕੇ ਉਹਨਾਂ ਨਾਲ ਵੱਡੀ ਗਿਣਤੀ ਵਿੱਚ ਪਾਰਟੀ ਵਰਕਰ ਤੇ ਨੌਜਵਾਨ ਹਾਜ਼ਰ ਸਨ।
ਅੱਜ ਬੜਾ ਉਤਸ਼ਾਹ ਪੰਜਾਬ ਅਮਲੋਹ ਦੇ ਵਿੱਚ, ਸੰਗਤਾਂ ਦੇ ਵਿੱਚ। ਅੱਜ ਬਾਜ਼ਾਰ ਸਾਰਾ ਡੋਰ ਟੂ ਡੋਰ ਕਰ ਰਹੇ ਹਾਂ ਤੇ ਮੈਂ ਦੇਖ ਰਿਹਾ ਕਿ ਦੁਕਾਨਦਾਰ ਭਾਈ ਸਾਡੇ, ਵਪਾਰੀ ਸਾਰੇ ਬਾਹਰ ਨਿਕਲ ਨਿਕਲ ਕੇ ਇਹ ਵਿਸ਼ਵਾਸ ਦਿਵਾ ਰਹੇ ਨੇ ਕਿ ਇਸ ਵਾਰ ਸਾਰੀਆਂ ਵੋਟਾਂ ਸ਼੍ਰੋਮਣੀ ਅਕਾਲੀਦਲ ਨੂੰ ਚੋਣ ਨਿਸ਼ਾਨ ਤੱਕੜੀ ਤੇ ਬਿਕਰਮ ਸਿੰਘ ਖਾਲਸਾ ਨੂੰ ਜਾ ਪਾ ਕੇ ਜਿਤਾਉਣੀਆਂ ਨੇ, ਕਿਉਂਕਿ ਆਹ ਸ਼ਹਿਰ ਦੇ ਜਿੱਥੇ ਅਸੀਂ ਡੋਰ ਟੂ ਡੋਰ ਕਰ ਰਹੇ ਹਾਂ, ਇੱਥੇ ਬਹੁਤ ਵੱਡਾ ਗੰਦ ਸੀ। ਬਹੁਤ ਪਿਛਲੇ 20 ਸਾਲ ਦਾ ਨਰਕ ਸ਼੍ਰੋਮਣੀ ਅਕਾਲੀ ਸਰਕਾਰ ਵਿੱਚ ਸੀਵਰੇਜ ਪਿਆ, ਕੰਪਲੀਟ ਸੜਕਾਂ ਬਣੀਆਂ, ਸਟਰੀਟ ਲਾਈਟਾਂ ਲੱਗੀਆਂ, ਬਹੁਤ ਵੱਡਾ ਕੰਮ ਹੋਇਆ, ਵਿਕਾਸ ਤੇ ਡਿਵੈਲਪਮੈਂਟ ਹੋਈ ਆ। ਸੋ ਮੈਂ ਸਮਝਦਾ ਕਿ ਉਹਨੂੰ ਦੇਖਦੇ ਹੋਏ ਸਾਨੂੰ ਵਿਸ਼ਵਾਸ ਆ ਕਿ ਪਹਿਲਾਂ ਵੀ ਅਸੀਂ ਇਸ ਵਿਧਾਨ ਸਭਾ ਦੇ ਵਿੱਚ ਹਨੇਰੀ ਦੇ ਵਿੱਚ ਵੀ ਅਸੀਂ ਉੱਥੋਂ ਅਮਲੋਹ ਤੋਂ ਸ਼ਹਿਰ ਜਿੱਤੇ ਸੀ, ਹੁਣ ਵੀ ਸ਼ਹਿਰ ਤੋਂ ਵੱਡੀ ਲੀਡ ਲੈ ਕੇ ਜਿੱਤਾਂਗੇ ਤੇ ਬਿਕਰਮ ਸਿੰਘ ਖਾਲਸਾ ਜੀ ਨੂੰ ਵੱਡੀ ਲੀਡ ਤੇ ਜਿਤਾਵਾਂਗੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਥ ਮਜ਼ਬੂਤ ਕਰਾਂਗੇ। ਦੇਖੋ, ਬਹੁਤ ਸੰਗਤ ਆਪ ਆ ਰਹੀ ਹੈ, ਆਪ ਮੁਹਾਰੇ ਨਿਕਲ ਰਹੀ ਹੈ ਤੇ ਅਸੀਂ ਸਾਰੀ ਸੰਗਤ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੁਕ ਜਾ ਕਰੋ, ਰੁਕ ਜਾ, ਬਾਈ ਨੂੰ ਨਾਲ ਲੈ ਲਿਆ ਕਰੋ।
ਫਤਿਹ ਜੀ। ਚਲੋ, ਸਾਡਾ ਬੇਨਤੀ ਕਰਨਾ ਫਰਜ਼ ਹੈ ਜੀ।
ਆਜਾ ਬਾਬੂ, ਮੇਰੇ ਕੋਲ ਰਹਿ ਬਸ ਤੂੰ।
Bureau report, prime today, Amloh. ਚੰਗਾ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।